ਬੀਬੀ ਨਾਨਕੀ ਜੀ 5 ਸਾਲ ਦੇ ਸਨ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ। ਦੋਵੇਂ ਭੈਣ-ਭਰਾ ਮਾਤਾ-ਪਿਤਾ ਦੀਆਂ ਅੱਖਾਂ ਦੇ ਤਾਰੇ ਸਨ। ਘਰ ਵਿੱਚ ਵਾਹਿਗੁਰੂ ਦਾ ਦਿੱਤਾ ਹੋਇਆ ਬਹੁਤ ਕੁਝ ਸੀ। ਇਸ ਲਈ ਦੋਹਾਂ ਦਾ ਪਾਲਣ-ਪੋਸ਼ਣ ਬੜੇ ਲਾਡ-ਪਿਆਰ ਨਾਲ ਹੋਣ ਲੱਗਾ। ਇਹਨਾਂ ਦੋਹਾਂ ਭੈਣ-ਭਰਾ ਦਾ ਪਿਆਰ ਵੀ ਅਦੁੱਤੀ ਸੀ। ਬੀਬੀ ਨਾਨਕੀ ਹਮੇਸ਼ਾ ਆਪਣੇ ਚੰਦ ਜਿਹੇ ਵੀਰ ਨਾਲ ਖੇਡਦੀ ਰਹਿੰਦੀ ਤੇ ਇਸ ਪਿਆਰ ਰੰਗ ਵਿੱਚ ਰੰਗੇ ਜਾਣ ਲਈ ਮੁਹੱਲੇ ਦੇ ਹੋਰ ਬੱਚੇ ਵੀ ਆ ਪੁੱਜਦੇ। ਬਚਪਨ ਵਿੱਚ ਹੀ ਗੁਰੂ ਨਾਨਕ ਕੋਈ ਮਹਾਤਮਾ ਪ੍ਰਤੀਤ ਹੁੰਦੇ ਸਨ। ਉਹ ਕਈ ਘੰਟੇ ਚੁੱਪਚਾਪ ਕਿਸੇ ਧਿਆਨ ਵਿੱਚ ਮਸਤ ਬੈਠੇ ਰਹਿੰਦੇ ਤੇ ਕਈ ਘੰਟੇ ਸਤਿ ਕਰਤਾਰ, ਸਤਿ ਕਰਤਾਰ ਦਾ ਜਾਪ ਜਪਦੇ ਰਹਿੰਦੇ। ਬੀਬੀ ਨਾਨਕੀ ਤੇ ਮੁਹੱਲੇ ਦੇ ਹੋਰ ਬੱਚਿਆਂ ਨੂੰ ਵੀ ਉਹ ਆਪਣੇ ਨਾਲ ਸਤਿ ਕਰਤਾਰ ਦਾ ਜਾਪ ਜਪਾਉਂਦੇ। ਇਸ ਨੂੰ ਵੇਖ ਕੇ ਸਿਆਣੇ ਅਨੁਭਵ ਕਰਨ ਲੱਗ ਪਏ ਕਿ ਇਸ ਛੋਟੇ ਜਿਹੇ ਸਰੀਰ ਵਿੱਚ ਕਿਸੇ ਬਹੁਤ ਵੱਡੀ ਆਤਮਾ ਦਾ ਵਾਸਾ ਹੈ। ਮਾਤਾ-ਪਿਤਾ ਵੀ ਇਸ ਗੱਲ ਨੂੰ ਵੇਖ ਕੇ ਹੈਰਾਨ ਸਨ। ਇਸੇ ਤਰ੍ਹਾਂ ਸਾਹਿਬਾ ਦੀ ਉਮਰ 7 ਸਾਲਾਂ ਦੀ ਹੋ ਗਈ। ਪਿਤਾ ਕਾਲੂ ਤੇ ਮਾਤਾ ਤ੍ਰਿਪਤਾ ਨੇ ਸਲਾਹ ਕੀਤੀ ਕਿ ਹੁਣ ਨਾਨਕ ਮਦਰੱਸੇ ਜਾਣ ਦੀ ਉਮਰ ਨੂੰ ਪੁੱਜ ਗਿਆ ਹੈ, ਇਸ ਨੂੰ ਪੜ੍ਹਨੇ ਪਾ ਦਿੱਤਾ ਜਾਵੇ। ਇਸ ਸਲਾਹ ਪਿੱਛੋਂ ਪਿਤਾ ਜੀ ਉਹਨਾਂ ਨੂੰ ਗੋਪਾਲ ਪਾਂਧੇ ਪਾਸ ਪੜ੍ਹਨੇ ਪਾਉਣ ਲਈ ਲੈ ਗਏ। ਬੱਚਿਆਂ ਨੂੰ ਮਠਿਆਈ ਵੰਡੀ ਗਈ, ਪਾਂਧੇ ਨੂੰ ਫੀਸ ਦਿੱਤੀ ਗਈ ਤੇ ਗੁਰੂ ਸਾਹਿਬ ਪੜ੍ਹਨ ਲਈ ਬੈਠ ਗਏ। ਪਾਂਧੇ ਨੇ ਜੋ ਕੁਝ ਵੀ ਸਿਖਾਇਆ, ਗੁਰੂ ਜੀ ਸਭ ਕੁਝ ਕੁਝ ਦਿਨਾਂ ਵਿੱਚ ਹੀ ਸਿੱਖ ਗਏ। ਇੱਕ ਦਿਨ ਉਸ ਨੇ ਕਿਹਾ, "ਨਾਨਕ ਓਮ ਕਹਿ।" ਪਰ ਨਾਨਕ ਚੁੱਪ ਰਹੇ। ਪਾਂਧੇ ਨੇ ਫੇਰ ਅਗਲੇ ਅੱਖਰ ਕਹੇ, ਪਰ ਨਾਨਕ ਫੇਰ ਨਹੀਂ ਬੋਲੇ। ਆਖ਼ਰ ਜਦ ਉਸ ਨੇ ਵਧੇਰੇ ਹੀ ਜ਼ੋਰ ਦਿੱਤਾ ਤਾਂ ਗੁਰੂ ਜੀ ਨੇ ਪੁੱਛਿਆ, "ਭਾਈ, ਇਹਨਾਂ ਅੱਖਰਾਂ ਦਾ ਅਰਥ ਕੀ ਹੈ?" ਛੋਟੇ ਮੂੰਹ ਤੋਂ ਇਤਨੀ ਵੱਡੀ ਗੱਲ ਸੁਣ ਕੇ ਪਾਂਧਾ ਹੈਰਾਨ ਰਹਿ ਗਿਆ। ਹੁਣ ਕਹੇ ਤਾਂ ਕੀ? ਕਹਿਣ ਲੱਗਾ, "ਅਰਥ ਤਾਂ ਮੈਂ ਜਾਣਦਾ ਨਹੀਂ, ਅੱਖਰ ਹੀ ਜਾਣਦਾ ਹਾਂ। ਜੇ ਅਰਥ ਨਹੀਂ ਜਾਣਦੇ ਤਾਂ ਫਿਰ ਤੁਹਾਥੋਂ ਪੜ੍ਹਨ ਦਾ ਕੋਈ ਲਾਭ ਨਹੀਂ।" ਗੁਰੂ ਜੀ ਨੇ ਇਹ ਕਿਹਾ ਤੇ ਇਹਦੇ ਨਾਲ ਹੀ ਸ਼ਬਦ ਉਚਾਰਿਆ, "ਸੱਸੇ ਸੋਇ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ।" ਇਹ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਨ ਆਤਮਾ ਦਾ ਪਹਿਲਾ ਚਮਤਕਾਰ। ਪਾਂਧੇ ਨੇ ਨਿਉ ਕੇ ਗੁਰੂ ਜੀ ਦੀ ਪੈਰੀਂ ਹੱਥ ਲਾਇਆ ਤੇ ਪਿਤਾ ਕਾਲੂ ਜੀ ਨੂੰ ਆਖਣ ਲੱਗਾ, "ਇਹ ਪੜ੍ਹਾਉਣ ਗੋਚਰੇ ਨਹੀਂ, ਸਾਰੇ ਸੰਸਾਰ ਨੂੰ ਪੜ੍ਹਾਉਣ ਲਈ ਪਰਮਾਤਮਾ ਨੇ ਇਹਨਾਂ ਨੂੰ ਘੱਲਿਆ ਜਾਪਦਾ ਹੈ।" ਇਸ ਦੇ ਪਿੱਛੇ ਪਿਤਾ ਕਾਲੂ ਜੀ ਨੇ ਆਪ ਨੂੰ ਮੌਲਵੀ ਕੁਤਬਦੀਨ ਪਾਸ ਫ਼ਾਰਸੀ ਪੜ੍ਹਨ ਲਈ ਭੇਜਿਆ, ਪਰ ਉੱਥੇ ਵੀ ਇਹੋ ਕੁਝ ਹੋਇਆ। ਮੌਲਵੀ ਨੇ ਜੋ ਕੁਝ ਪੜ੍ਹਾਇਆ, ਉਹ ਤੱਤ ਫੱਟ ਹੀ ਸਭ ਕੁਝ ਲਿਖ ਪੜ੍ਹ ਕੇ ਸੁਣਾ ਦੇਣ। ਮੌਲਵੀ ਹੈਰਾਨ ਰਹਿ ਗਿਆ। ਉਸ ਨੇ ਇੱਕ ਦਿਨ ਗੁਰੂ ਜੀ ਨੂੰ ਕਿਹਾ, "ਨਾਨਕ ਅਲਫ਼ ਦੇ ਅਰਥ ਮੈਂ ਨਹੀਂ ਜਾਣਦਾ, ਤੁਸੀਂ ਹੀ ਦੱਸੋ।" ਗੁਰੂ ਜੀ ਨੇ ਆਖਿਆ, "ਭਾਈ, ਅਰਥ ਬਿਨਾਂ ਪੜ੍ਹਨਾ ਪੜ੍ਹਾਉਣਾ ਕੀ ਹੋਇਆ?" ਉਹਨਾਂ ਇਹ ਮੌਕੇ ਪਰ ਫ਼ਰਮਾਇਆ, "ਅਲਫ਼ ਅੱਲਾ ਨੂੰ ਯਾਦ ਕਰ, ਗ਼ਫ਼ਲਤ ਮਨੋਂ ਵਿਸਾਰ।" ਗੱਲ ਕੀ ਪਾਂਧੇ ਵਾਲੀ ਗੱਲ ਹੀ ਮੌਲਵੀ ਨਾਲ ਹੋਈ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਹਰ ਥਾਂ ਚਰਚਾ ਸ਼ੁਰੂ ਹੋ ਗਈ। ਸਿਆਣੇ ਆਦਮੀ ਸਮਝਣ ਲੱਗ ਪਏ ਕਿ ਇਹ ਆਪ ਪਰਮਾਤਮਾ ਚੱਲ ਕੇ ਆਏ ਹਨ। ਬੀਬੀ ਨਾਨਕੀ ਨੂੰ ਤਾਂ ਇਸ ਗੱਲ ਦਾ ਵਿਸ਼ਵਾਸ ਹੋ ਚੁੱਕਿਆ ਸੀ, ਪਰੰਤੂ ਮਾਪਿਆਂ ਦੇ ਖ਼ਿਆਲ ਕੁਝ ਹੋਰ ਹੀ ਸਨ। ਜਿਸ ਤਰ੍ਹਾਂ ਆਮ ਮਾਪੇ ਚਾਹੁੰਦੇ ਹਨ ਕਿ ਹੋਸ਼ ਸੰਭਾਲਦਾ ਹੀ ਪੁੱਤਰ ਜਾਂ ਪੜ੍ਹੇ ਤੇ ਜਾਂ ਕਿਸੇ ਕੰਮ-ਕਾਰ ਵਿੱਚ ਲੱਗ ਜਾਵੇ, ਇਸੇ ਤਰ੍ਹਾਂ ਪਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਦਾ ਖ਼ਿਆਲ ਸੀ। ਪਰ ਇੱਧਰ ਨਾਨਕ ਜੀ ਦੀ ਅਜਬ ਹਾਲਤ ਸੀ। ਉਹ ਛੁਪ ਕੇ ਬਾਹਰ ਚਲੇ ਜਾਂਦੇ ਤੇ ਆਪਣੇ ਹਾਣੀਆਂ ਨੂੰ ਨਾਲ ਲੈ ਕੇ ਸਤਿ ਕਰਤਾਰ ਜਪਦੇ ਜਪਾਉਂਦੇ ਰਹਿੰਦੇ। ਇਸ ਹਾਲਤ ਤੋਂ ਤੰਗ ਆ ਕੇ ਪਿਤਾ ਕਾਲੂ ਨੇ ਆਪ ਨੂੰ ਮੱਝੀਆਂ ਚਾਰਨ ਲਈ ਕਿਹਾ। ਸੱਤ ਬਚਨ ਕਹਿ ਕੇ ਗੁਰੂ ਜੀ ਇਸ ਕੰਮ ਵਿੱਚ ਰੁੱਝ ਗਏ। ਮੱਝੀਆਂ ਖੁੱਲ੍ਹੀਆਂ ਖੇਤਾਂ ਵਿੱਚ ਛੱਡ ਦਿਆ ਕਰਨ ਤੇ ਆਪ ਮਜ਼ੇ ਨਾਲ ਸਾਥੀਆਂ ਸਮੇਤ ਰੁੱਖ ਹੇਠ ਬਹਿ ਕੇ ਸਤਿ ਕਰਤਾਰ ਦਾ ਭਜਨ ਕਰਦੇ ਰਿਹਾ ਕਰਨ। ਇੱਕ ਦਿਨ ਇੱਕ ਜੱਟ ਨੇ ਪਿਤਾ ਕਾਲੂ ਤੇ ਪਿੰਡ ਦੇ ਹਾਕਮ ਰਾਏ ਬੁਲਾਰ ਪਾਸ ਸ਼ਿਕਾਇਤ ਆ ਕੀਤੀ ਕਿ ਨਾਨਕ ਨੇ ਉਸ ਦਾ ਸਾਰਾ ਖੇਤ ਮੱਝੀਆਂ ਨੂੰ ਖਵਾ ਦਿੱਤਾ ਹੈ। ਪਿਤਾ ਕਾਲੂ ਬੜੇ ਗੁੱਸੇ ਹੋਏ। ਗੁਰੂ ਜੀ ਨੂੰ ਸੱਦਿਆ ਗਿਆ, ਪਰ ਉਹਨਾਂ ਕਿਹਾ, "ਇਹ ਝੂਠ ਬੋਲਦਾ ਹੈ, ਚੱਲ ਕੇ ਵੇਖੋ।" ਤੇ ਜਦ ਚੱਲ ਕੇ ਵੇਖਿਆ ਗਿਆ ਤਾਂ ਖੇਤ ਲਹਿ-ਲਹਿ ਕਰ ਰਿਹਾ ਸੀ। ਜੱਟ ਬੜਾ ਸ਼ਰਮਿੰਦਾ ਹੋਇਆ। ਰਾਏ ਬੁਲਾਰ ਨੂੰ ਅਨੁਭਵ ਹੋਣ ਲੱਗਾ ਕਿ ਨਾਨਕ ਵਿੱਚ ਰੱਬੀ ਜੋਤ ਦਾ ਚਮਤਕਾਰ ਹੈ, ਪਰ ਨਿਸ਼ਚਾ ਹਾਲਾਂ ਨਹੀਂ ਹੋਇਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।